ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਲਓ ਜੀ ਬਾਈ ਜੀ, ਮਾਫੀ ਚਾਹੁੰਦਾ, ਅੱਜ ਵੀਡੀਓ ਥੋੜੀ ਜਿਹੀ ਲੇਟ ਹੋ ਗਈ ਸੱਜਣੋ, ਕਿਤੇ ਕੰਮ ਗਏ ਹੋਏ ਸੀਗੇ ਜੀ। ਤੇ ਮੇਰਾ ਭਰਾ ਤੁਹਾਡੇ ਲਈ ਤਿੰਨ ਬੱਚੇ ਲਾਏ ਸੱਜਣੋ, ਬੱਚੇ ਕਾਹਦੇ, ਨਿਰੀ ਤਬਾਹੀ ਨੇ ਤਬਾਹੀ। ਚੈੱਕ ਕਰੋ ਵੀਰੇ, ਤਿੰਨ ਬੱਚੇ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਚੈੱਕ ਕਰ ਲਓ, ਚਿੱਟੇ ਸ਼ਾਹ ਅੱਖੇ ਦੋਨਾਂ ਬੱਚਿਆਂ ਦੇ ਅੱਖਾਂ ਦੇ ਵਿੱਚ ਮੇਰਾ ਭਰਾ ਟੀਰਾ। ਦੂਜਾ ਵੀਰੇ ਡੱਬਾ ਬੱਚਾ ਚੈੱਕ ਕਰ ਲਓ, ਠੀਕ ਹੈ ਜੀ। ਜਿਵੇਂ ਮਖਿਆਲੇ ਕਬੂਤਰ ਹੁੰਦੇ ਨਾ, ਕਾਲੇ ਕੂਏ, ਠੀਕ ਹੈ ਜੀ, ਕੋਈ ਕਾਲੀਆਂ ਕੋਲਾਂ ਕਹਿ ਦਿੰਦਾ, ਉਹ ਚੀਜ਼ ਦੇ ਵਿੱਚ ਮੇਰਾ ਭਰਾ ਡੱਬਾ ਪੱਠਾ ਆਪਣਾ ਚੈੱਕ ਕਰੋ ਕੁਆਲਿਟੀ। ਤੇ ਆਹ ਸੱਜਣੋ ਦੋਵੇਂ ਲਾਲ ਡੱਬੇ ਪੱਠੇ, ਠੀਕ ਹੈ ਜੀ ਵੀਰੇ। ਝਾੜ ਕੇ ਇਹਨਾਂ ਨੇ ਕੱਲੀ ਕਾਠੀ ਆਪਦੀ ਲਾਲ ਰੱਖ ਜਾਣੀ ਅੱਖਾਂ 'ਚ ਸੱਜਣੋ, ਕੱਢ ਜਾਣਾ ਇਹਨਾਂ ਬੱਚਿਆਂ ਨੇ ਟੀਰ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ ਵੀਰੇ, ਪੂਰੀ ਗਰੰਟੀ ਵਾਲੇ ਬੱਚੇ ਆ। ਬੱਚੇ ਨੂੰ ਤੁਸੀਂ ਜਿੰਨਾ ਮਰਜ਼ੀ ਉਡਾ ਲਿਓ ਮੇਰਾ ਭਰਾ, ਨਿੱਕਿਆਂ ਤੋਂ ਨਿੱਕਿਆਂ ਪਿੰਡਾਂ ਅੰਦਰ ਮੇਰਾ ਭਰਾ ਇਹਨਾਂ ਦੇ ਭੈਣ ਭਰਾ ਖੜਦੇ ਆ ਜੀ, ਠੀਕ ਹੈ। ਤੁਸੀਂ ਕਾਕੇ ਵਾਲੇ ਬੱਚਿਆਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ ਸੱਜਣੋ, ਤਿੰਨ ਦੇ ਤਿੰਨ ਬੱਚੇ ਇੱਕ ਹੀ ਬਲੱਡ ਲਾਈਨ ਦੇ ਵਿੱਚੋਂ ਆ ਮੇਰਾ ਭਰਾ, ਠੀਕ ਆ। ਬਿਲਕੁਲ ਤੰਦਰੁਸਤ ਨੇ ਮੇਰਾ ਭਰਾ, ਵੈਕਸੀਨੇਟ ਹੋਏ ਵੇ ਬੱਚੇ ਆ ਜੀ। ਬੇਫਿਕਰ ਹੋ ਕੇ ਮੇਰਾ ਵੀਰ ਤੁਸੀਂ ਢਾਂਗਿਆਂ ਉੱਤੇ ਬੰਨ੍ਹ ਕੇ ਤੇ ਵੇਖਿਓ ਜੀ ਤੁਹਾਡੀ ਛੱਤ ਦੇ ਉੱਤੇ ਮੇਰਾ ਭਰਾ ਕਿਵੇਂ ਰੰਗ ਬੰਨ੍ਹਦੇ ਆ। ਚੈੱਕ ਕਰੋ ਮੇਰਾ ਭਰਾ ਆਪਣੇ ਡੱਬੇ ਬੱਚੇ ਦੀ ਕੁਆਲਿਟੀ। ਰਿਕੁਐਸਟ ਆ, ਕੋਈ ਸੱਜਣ ਮੈਨੂੰ ਇੰਜ ਨਾ ਕਵੇ, ਆਕਾਸ਼ ਵੀਰੇ ਸਾਨੂੰ ਸਿੰਗਲ ਬੱਚਾ ਦੇ ਦਿਓ, ਨੀਲਾ ਡੱਬਾ ਬੱਚਾ ਦੇ ਦਿਓ, ਦੋ ਬੱਚੇ ਦੇ ਦਿਓ, ਇੱਕ ਬੱਚਾ ਦੇ ਦਿਓ। ਵੀਰੇ ਤਿੰਨ ਦੇ ਤਿੰਨ ਬੱਚੇ ਇਕੱਠੇ ਸੇਲ ਕਰਨੇ ਆਪਾਂ, ਠੀਕ ਹੈ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲੇ ਕਬੂਤਰ ਹੁੰਦੇ ਨੇ। ਬੇਸ਼ੱਕ ਤੁਸੀਂ WhatsApp ਉੱਤੇ ਮੈਸੇਜ ਕਰਕੇ ਇਹਨਾਂ ਬੱਚਿਆਂ ਦਾ ਪ੍ਰਾਈਸ ਆਪਣੇ ਤੋਂ ਮੇਰਾ ਭਰਾ ਤੁਸੀਂ ਕਨਫਰਮ ਕਰ ਸਕਦੇ ਹੋ। ਚੈੱਕ ਕਰ ਲਓ ਮੇਰਾ ਭਰਾ ਬੱਚੇ ਤੇ ਦੱਸਿਓ ਮੇਰਾ ਵੀਰ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਵੀਰੇ ਆਪਣੇ ਟੌਪ ਬੱਚੇ। ਬੱਚਿਆਂ ਨੂੰ ਸੱਜਣੋ ਤੁਸੀਂ ਜਿੰਨਾ ਮਰਜ਼ੀ ਉਡਾ ਲਿਓ ਜੀ, ਫੁੱਲ ਬਟਾ ਫੁੱਲ ਜਿਹਨੂੰ ਕਹਿੰਦੇ ਆ ਨਾ ਗਰੰਟੀਦਾਰ, ਉਹ ਚੀਜ਼ ਹੈ ਮੇਰਾ ਭਰਾ ਆਪਾਂ ਆਪਣੇ ਚੈਨਲ ਦੇ ਉੱਤੇ ਪੇਸ਼ ਕਰੀਦੀ ਆ, ਠੀਕ ਹੈ ਵੀਰੇ। ਆਪਾਂ ਕਸਟਮਰ ਸੱਜਣੋ ਕਨਫਿਊਜ਼ ਕਰ ਦਈਦਾ, ਅਗਲਾ ਸੋਚਾਂ ਦੇ ਵਿੱਚ ਪੈ ਜਾਂਦਾ ਕਿ ਵੀਰੇ ਭਰਾ ਤੋਂ ਕਿਹੜਾ ਜੋੜਾ ਪਰਚੇਜ਼ ਕਰੀਏ ਤੇ ਕਿਹੜਾ ਨਾ ਕਰੀਏ, ਠੀਕ ਹੈ ਜੀ। ਤੇ ਆਓ ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ। ਦੱਸਿਓ ਵੀ ਦਰਸ਼ਕੋ ਕਿੱਦਾਂ ਦੇ ਲੱਗੇ ਤੁਹਾਨੂੰ ਅੱਜ ਵਾਲੇ ਆਪਣੇ ਆਹ ਟੌਪ ਪੱਠੇ। ਤਾਂ ਹਾਂਜੀ ਵੀ ਦਰਸ਼ਕੋ, ਆਹ ਚੈੱਕ ਕਰੋ ਜੀ ਆਪਣਾ ਪਹਿਲਾ ਪੱਠਾ ਮੇਰਾ ਭਰਾ ਲਾਲ ਡੱਬਾ, ਠੀਕ ਹੈ ਜੀ। ਝਾੜ ਕੇ ਬਾਈ ਜੀ ਇਹਨਾਂ ਨੇ ਕੱਲੀ ਆਪਦੀ ਕਾਠੀ ਜੀ, ਯਾਨੀ ਕਿ ਢੂਈ ਦੇ ਉੱਤੇ ਕੱਲਾ ਡੱਬ ਲਾਲ ਰੱਖ ਜਾਣਾ ਜੀ। ਚੈੱਕ ਕਰ ਲਓ ਸੱਜਣੋ, ਪਿਓਰ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਡੱਬੇ ਬੱਚਾ ਇਹ, ਚੈੱਕ ਕਰ ਲਓ। ਇੱਕ ਅੱਖ ਵੀਰੇ ਜਮਾਂ ਇਹਦੀ ਪੀਲੀ ਆ, ਸੰਧੂਰੀ ਨੋਕ, ਸੰਧੂਰੀ ਪਲਕਾਂ ਤੇ ਸੱਜਣੋ ਦੂਜੀ ਅੱਖ ਸ਼ਾਹ ਕਾਲੀ ਮੇਰਾ ਭਰਾ। ਵੀਰੇ ਇਹਨਾਂ ਬੱਚਿਆਂ ਦੇ ਮਾਂ ਪਿਓ ਵੇਖਣ ਵਾਲੇ ਸੀਗੇ ਬਾਈ ਦੇ ਕੋਲ, ਪੂਰੇ ਸੱਜਣੋ ਚੋਟੀ ਦੇ ਕਬੂਤਰ। ਇਹੋ ਜਿਹੇ ਕਬੂਤਰ ਬੰਦਾ ਵਿਖਾਉਂਦਾ ਤੱਕ ਨਹੀਂ, ਪਰ ਬੰਦੇ ਨਾਲ ਆਪਣੀ ਫੁੱਲ ਲਿਹਾਜ਼ ਆ, ਬੰਦਾ ਆਪਣਾ ਹੱਥ ਨਹੀਂ ਫੜਦਾ ਜੀ ਉਹ। ਆ ਚੈੱਕ ਕਰ ਲਓ ਮੇਰਾ ਵੀਰ, ਬੱਚੇ ਆਪਣੇ ਦਾ ਪੱਲਾ ਦੇਖੋ ਜੀ, ਪੱਲੇ ਸਾਰੇ ਚਿੱਟੇ ਤੇ ਬਗਲ ਮੇਰਾ ਭਰਾ ਸਾਰੀ ਕਬੂਤਰ ਦੀ ਲਾਲ ਆ ਜੀ। ਪੱਠੇ ਆਪਣੇ ਦੀ ਜਮਾਂ ਟੇਪਰ ਦੇ ਵਿੱਚ ਸਿਰ, ਜਮਾਂ ਸੱਜਣੋ ਸਿਰੇ ਤਾਈਂ ਕੰਨੀਆਂ ਰੱਖਦੇ, ਗਲ ਹੇਠ ਦਾੜ੍ਹੀ ਆ ਜੀ ਬੱਚੇ ਦੇ, ਠੀਕ ਹੈ। ਤੇ ਆਹ ਬਾਈ ਜੀ ਅਗਲਾ ਪੱਲਾ ਮੇਰਾ ਭਰਾ ਬੱਚੇ ਆਪਣੇ ਦਾ ਦੇਖੋ ਜੀ, ਕਿੱਡੇ ਚੌੜੇ ਨਿੱਘਰ ਪੱਲਿਆਂ ਦੇ ਬੱਚੇ ਆ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਬਿਲਕੁਲ ਬੰਦ ਜੋੜ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਸੀਗਾ ਸੱਜਣੋ ਆਪਣਾ ਮੁਕੰਮਲ ਪਹਿਲਾ ਬੱਚਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਅਗਲੇ ਭਰਾ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਦਰਸ਼ਕੋ, ਆਹ ਆਪਣਾ ਅਗਲਾ ਪੱਠਾ ਮੇਰਾ ਵੀਰ ਚੈੱਕ ਕਰੋ ਜੀ। ਉਸ ਬੱਚੇ ਦਾ ਮੇਰਾ ਭਰਾ ਸਗਾ ਭਰਾ ਆ ਜੀ, ਲਾਲ ਡੱਬਾ, ਠੀਕ ਹੈ ਜੀ। ਹੋ ਸਕਦਾ ਵੀਰੇ ਬੱਚਾ ਆਹ ਟੀਰ ਕੱਢ ਜੇ, ਫਿਲਹਾਲ ਦੀ ਘੜੀ ਸੱਜਣੋ ਜਮਾਂ ਯਾਨੀ ਕਿ ਸ਼ਾਹ ਅੱਖਾਂ ਬੱਚਾ ਆ, ਪਰ ਮਾਂ ਇਹਦੀ ਟੀਰੀ ਸੀਗੀ ਜੀ, ਦੋਨੇ ਅੱਖਾਂ ਦੇ ਵਿੱਚ ਟੀਰ ਪੈਂਦੇ ਸੀਗੇ ਉਹਦੇ। ਆ ਚੈੱਕ ਕਰ ਲਓ ਬੱਚੇ ਆਪਣੇ ਦਾ ਕੱਦ ਕਾਠ, ਸ਼ਕਲ ਅਕਲ ਮੇਰਾ ਭਰਾ, ਠੀਕ ਹੈ ਜੀ। ਹਲਕਾ ਜਿਹਾ ਡੱਬ ਆ ਇਹਦੇ, ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਪੱਠੇ ਦੇਖੋ ਜੀ। ਆ ਗਿੱਚੀ ਚੈੱਕ ਕਰ ਲਓ ਤੇ ਆ ਬਗਲਾਂ ਚੈੱਕ ਕਰ ਲਓ ਮੇਰਾ ਵੀਰ। ਕੋਈ ਕਿਸਮਤ ਵਾਲਾ ਬੰਦਾ ਹੀ ਹੋਊਗਾ ਜਿਹਦੇ ਘਰੇ ਬੱਚੇ ਆਹ ਜਾਣਗੇ, ਬਾਕੀ ਵੇਖਦੇ ਆ ਕਿਸ ਭਰਾ ਦੇ ਘਰ ਜਾਂਦੇ ਬੱਚੇ ਆਹ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਦੇਖੋ ਜੀ, ਆਹ ਹੁੰਦੀ ਬਾਈ ਜੀ ਕੁਆਲਿਟੀ, ਕਿੱਡੇ ਚੌੜੇ ਨਿੱਘਰ ਪੱਲਿਆਂ ਦਾ ਆਪਣਾ ਇਹ ਪੱਠਾ ਆ, ਠੀਕ ਹੈ ਜੀ। ਬਿਲਕੁਲ ਬਾਈ ਜੀ ਪੂਛ ਤਾਈਂ ਕੰਨੀਆਂ ਰੱਖਦਾ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੇ ਬੱਚੇ ਦਾ, ਠੀਕ ਹੈ ਜੀ। ਤੇ ਆਹ ਸੱਜਣੋ ਬੱਚੇ ਆਪਣੇ ਦੇ ਪੈਰ ਆ ਜੀ, ਬਿਲਕੁਲ ਬੰਦ ਜੋੜ, ਤੰਦਰੁਸਤ ਬੱਚੇ ਨੇ, ਕੋਈ ਹੱਡੀ ਨਹੀਂ ਛੱਡਣੀ ਆ, ਗੋਲ ਪਿਆ ਬੋਲ ਵਾਂਗੂ ਥੱਲੋਂ, ਠੀਕ ਹੈ ਜੀ। ਇਹ ਕੰਨੀਆਂ ਚੈੱਕ ਕਰ ਸਕਦੇ ਹੋ ਕਿੱਥੋਂ ਤਾਈਂ ਆਉਂਦੀਆਂ ਨੇ। ਤੇ ਆਹ ਸੀਗਾ ਸੱਜਣੋ ਆਪਣਾ ਮੁਕੰਮਲ ਬੱਚਾ। ਤੇ ਆਓ ਹੁਣ ਮੈਂ ਤੁਹਾਨੂੰ ਲਾਸਟ ਪੱਠੇ ਦਾ ਸ਼ੌਂਕ ਕਰਾਉਣਾ ਨੀਲੇ ਡੱਬੇ ਦਾ, ਠੀਕ ਹੈ ਜੀ। ਉਹ ਹਾਂਜੀ ਵੀ ਦਰਸ਼ਕੋ, ਆਪਣਾ ਲਾਸਟ ਪੱਠਾ ਤੇ ਬਾਈ ਜੀ ਪੂਰੇ ਜਿਹਨੂੰ ਕਹਿੰਦੇ ਆ ਨਾ ਚੋਟੀ ਵਾਲਾ ਪੱਠਾ, ਉਹ ਚੀਜ਼ ਆ ਮੇਰਾ ਵੀਰ, ਚੈੱਕ ਕਰੋ ਜੀ, ਠੀਕ ਹੈ ਜੀ। ਡੱਬਾ ਪੱਠਾ ਉੱਤੋਂ ਵੀਰੇ ਜਮਾਂ ਪੀਲੀਆਂ ਅੱਖਾਂ, ਗੁਲਾਬੀ ਜੀ ਨੋਕ, ਗੁਲਾਬੀ ਪਲਕਾਂ, ਬਹੁਤ ਸੋਹਣਾ ਬਾਡੀ ਸਟਰਕਚਰ ਆ ਜੀ ਬੱਚੇ ਆਪਣੇ ਦਾ। ਹੈਕੀ ਦੀ ਚੌੜੀ ਆ ਤੇ ਪਿੱਛੋਂ ਜਮਾਂ ਐਨ ਬੰਦ, ਕੰਨੀਆਂ ਚਿੱਟੀਆਂ, ਜਮਾਂ ਪੂਛ ਤਾਈਂ, ਠੀਕ ਹੈ ਜੀ। ਬਿਲਕੁਲ ਬੰਦ ਜੀ ਪੂਛ ਦਾ ਆਪਣਾ ਪੱਠਾ। ਤੇ ਆਹ ਬਾਈ ਜੀ ਪਹਿਲਾਂ ਤੁਸੀਂ ਬੱਚੇ ਆਪਣੇ ਦਾ ਪੱਲਾ ਚੈੱਕ ਕਰੋ, ਦੇਖੋ ਮੇਰਾ ਵੀਰ ਪੂਰਾ ਵੀਰੇ ਫੁੱਲ ਜ਼ੋਰ ਵਾਲਾ ਬੱਚਾ, ਦੇਖੋ ਹੱਥ ਦੇ ਵਿੱਚ ਆ ਕੇ ਕਿਵੇਂ ਜ਼ੋਰ ਲਾਉਂਦਾ ਆ। ਚੌੜੇ ਨਿੱਘਰ ਪੱਲੇ ਨੇ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਚੀੜਪਨ ਫੁਰਤੀਲਾਪਨ ਤੁਸੀਂ ਚੈੱਕ ਕਰ ਸਕਦੇ ਹੋ ਜੀ ਕਿੰਨਾ ਜ਼ਿਆਦਾ ਆ ਆਪਣੇ ਇਸ ਬੱਚੇ ਦੇ ਵਿੱਚ। ਤੇ ਆਹ ਬਾਈ ਜੀ ਅਗਲਾ ਪੱਲਾ ਜੀ ਆਪਣੇ ਬੱਚੇ ਦਾ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਬਿਲਕੁਲ ਬਾਈ ਜੀ ਬੰਦ ਪੂਛ ਆ, ਕਾਲੀ ਪੂਛ ਆ। ਤੇ ਆਹ ਸੱਜਣੋ ਬੱਚੇ ਆਪਣੇ ਦੇ ਪੈਰ, ਬੈਠ ਵਾਲੀ ਥਾਂ ਚਿੱਟੀ ਆ ਜੀ ਬੱਚੇ ਦੀ, ਜਮਾਂ ਬਰੀਕ ਸੁਰਖ ਪੈਰਾਂ ਦਾ ਬੱਚਾ, ਬੰਦ ਜੋੜ, ਕੋਈ ਹੱਡੀ ਨਹੀਂ ਛੱਡੀ ਨਹੀਂ, ਚੈੱਕ ਕਰ ਸਕਦੇ ਹੋ ਜੀ। ਫੁੱਲ ਤੰਦਰੁਸਤ ਮੇਰਾ ਭਰਾ ਆਪਣੇ ਆਹ ਬੱਚੇ ਨੇ। ਬਾਕੀ ਆਹ ਮੁਕੰਮਲ ਵਜੂਦ ਤੁਸੀਂ ਚੈੱਕ ਕਰੋ, ਦੇਖੋ ਜੀ ਕਿੱਡਾ ਕੌੜਾ ਬੱਚਾ ਆ, ਹੱਥ ਜਾ ਕੇ ਦੇਖੋ ਕਿਵੇਂ ਜ਼ੋਰ ਲਾਉਂਦਾ ਦੇਖੋ, ਠੀਕ ਹੈ। ਤੇ ਬਾਕੀ ਆਹ ਸੱਜਣੋ ਬੱਚੇ ਆਪਣੀ ਦੀ ਪੂਛ ਜੀ ਲਓ ਜੀ, ਜਿੱਧਰ ਮਰਜ਼ੀ ਕਰ ਲਓ ਮੇਰਾ ਭਰਾ, ਬੱਚਾ ਪੂਛ ਨਹੀਂ ਖੋਲ੍ਹੇਗਾ, ਠੀਕ ਹੈ। ਆਪਣੇ ਜਾਨਵਰਾਂ ਦੀ ਮੇਰਾ ਵੀਰ ਕੁਆਲਿਟੀ ਆ ਇਹ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਬੱਚਾ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਸਾਰੇ ਬੱਚੇ ਆਹ ਦੁਬਾਰਾ ਤੋਂ ਛਤਰੀ ਦੇ ਵਿੱਚ ਉੱਤੇ ਯਾਨੀ ਕਿ ਬਿਠਾ ਕੇ ਵਿਖਾਉਣਾ, ਠੀਕ ਹੈ।
ਜੀ ਬਾਈ ਜੀ, ਆ ਤੁਸੀਂ ਆਪਣੇ ਦੋਵੇਂ ਬੱਚਿਆਂ ਦੀ ਮੇਰਾ ਭਰਾ ਦੁਬਾਰਾ ਤੋਂ ਮੁਕੰਮਲ ਤੌਰ ਤੇ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਬਕਾਇਦਾ ਤੁਹਾਨੂੰ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਨੂੰ ਸ਼ੌਂਕ ਕਰਾਤਾ। ਤੇ ਆਹ ਬਾਈ ਜੀ ਆਪਣਾ ਨੀਲਾ ਡੱਬਾ ਪੱਠਾ ਦੇਖੋ ਜੀ, ਕਿਉਂ ਸੱਜਣੋ ਪਤਾ ਲੱਗਦਾ ਹਾਂ ਵੀ ਖੁੱਡੇ ਦੇ ਵਿੱਚ ਬਾਕੀ ਕੋਈ ਚੀਜ਼ ਫਿਰਦੀ ਆ। ਜਮਾਂ ਠੀਕ ਹੈ, ਜਮਾ ਸਾਵੇਂ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਆਪਣੇ ਆਹ ਪੱਠੇ ਆ। ਆਹ ਚੈੱਕ ਕਰ ਲਓ, ਦੂਜਾ ਬੱਚਾ ਆਪਣਾ ਜਾਲ ਦੇ ਵਿੱਚ ਹੀ ਗੇੜਾ ਕੱਢ ਕੇ ਆ ਗਿਆ, ਚੈੱਕ ਕਰ ਲਓ ਮੇਰਾ ਵੀਰ। ਠੀਕ ਹੈ, ਲਾਲ ਡੱਬਾ, ਅੱਖਾਂ ਦੇ ਵਿੱਚ ਇਹਨਾਂ ਦੇ ਟੀਰ ਪੈਂਦਾ ਮੇਰਾ ਭਰਾ, ਕਾਠੀ ਵਾਲੇ ਡੱਬੇ ਕਬੂਤਰ ਬੰਨ੍ਹ ਗਏ ਇਹ। ਠੀਕ ਹੈ ਜੀ, ਬਾਕੀ ਮੁਕੰਮਲ ਤੁਸੀਂ ਤਿੰਨਾਂ ਬੱਚਿਆਂ ਦਾ ਮੇਰਾ ਵੀਰ ਵਜੂਦ ਚੈੱਕ ਕਰ ਸਕਦੇ ਹੋ। ਤੁਹਾਨੂੰ ਖੁੱਲੇ ਛੱਡ ਕੇ ਬਕਾਇਦਾ ਤੁਰਦੇ ਫਿਰਦੇ ਆਪਾਂ ਵਿਖਾਈ ਦੇ ਨੇ ਪੱਠੇ, ਤਾਂ ਜੋ ਬੰਦਾ ਚੰਗੀ ਤਰ੍ਹਾਂ ਜੱਜਮੈਂਟ ਕਰ ਸਕੇ ਕੋਈ ਕਬੂਤਰ ਬਿਮਾਰ ਸ਼ਮਾਰ ਤਾਂ ਨਹੀਂ। ਠੀਕ ਹੈ ਜੀ, ਤੇ ਆਹ ਸੀਗੇ ਮੇਰਾ ਵੀਰ ਅੱਜ ਵਾਲੇ ਆਪਣੇ ਟੌਪ ਪੱਠੇ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਸੱਜਣੋ ਆਪਣੇ ਕੋਲ ਕਬੂਤਰ ਅਵੇਲੇਬਲ ਹੁੰਦੇ ਨੇ। ਤੁਸੀਂ ਫੋਨ ਲਾ ਕੇ ਜਾਂ WhatsApp ਉੱਤੇ ਮੈਸੇਜ ਕਰਕੇ ਇਹਨਾਂ ਦਾ ਰੇਟ ਕਨਫਰਮ ਕਰ ਸਕਦੇ ਹੋ ਤੇ ਆਪਣੇ ਘਰ ਵਧੀਆ ਟੌਪ ਚੰਗੇ ਬੱਚੇ ਮੇਰਾ ਭਰਾ ਮੰਗਵਾ ਸਕਦੇ ਹੋ। ਤੇ ਠੀਕ ਆ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।